ਸ਼ੁਕਰ ਆ ਬਾਬਾ ਜੀ ਦਾ, ਕਿਸੇ ਕੋਲੋਂ ਮੰਗਣ ਦੀ ਲੋੜ ਨਹੀਂ ਪੈਂਦੀ, ਸੁੱਖ ਦੀ ਰੋਟੀ ਚੱਲ ਰਹੀ ਹੈ ਘਰ। ਬਾਬਾ ਜੀ ਨੇ ਮਿਹਨਤ ਤੇ ਲਾਇਆ, ਕਦੇ ਕਿਸੇ ਅੱਗੇ ਹੱਥ ਫੈਲਾਉਣ ਦੀ ਨੌਬਤ ਨਹੀਂ ਪਈ। ਤੇ ਐਸੇ ਕਾਰਨ ਹੀ ਮਾਲਕ ਦਾ ਸ਼ੁਕਰ ਕਰਦੇ ਰਹੀਦਾ ਕਿ ਮਾਲਕਾ, ਐਵੇਂ ਇੱਜ਼ਤ ਦੀ ਰੋਟੀ ਉਹ ਬਣਾਈ ਰੱਖੀਂ, ਕਿਸੇ ਦੀ ਨਜ਼ਰਾਂ 'ਚ ਕਦੇ ਡਿੱਗਣ ਨਾ ਦੇਈਂ, ਮੇਰੇ ਹੱਥੋਂ ਕਦੇ ਕਿਸੇ ਦਾ ਮਾੜਾ ਨਾ ਹੋਣ ਦੇਈਂ। ਮੈਂ ਭਲੇ ਪਾਸੇ ਹੀ ਜਾਵਾਂ, ਭਾਵੇਂ ਦੁਨੀਆ ਜਿੰਨੀ ਮਰਜ਼ੀ ਮਾੜੀ ਬਣ ਜੇ, ਪਰ ਮੇਰੇ ਹੱਥੋਂ ਨਾ ਮਾੜਾ ਹੋਵੇ। ਜੇ ਤੁਹਾਡੇ ਅੰਦਰ ਸੱਚਾਈ ਤੇ ਚੰਗਿਆਈ ਦਾ ਗੁਣ ਆ ਗਿਆ ਨਾ, ਤੇ ਇਹਦੇ ਤੋਂ ਵੱਡਾ ਗੁਣ ਕੋਈ ਨਹੀਂ ਹੈਗਾ। ਜੇ ਤੁਹਾਨੂੰ ਦੇਖ ਕੇ, ਤੁਹਾਡੀ ਜ਼ਿੰਦਗੀ ਨੂੰ ਦੇਖ ਕੇ ਕੋਈ ਇਨਸਾਨ ਜੀਣਾ ਸਿੱਖ ਲਵੇ, ਤਾਂ ਉਹਦੇ ਤੋਂ ਵੱਡੀ ਕੋਈ ਗੱਲ ਹੀ ਨਹੀਂ ਹੈਗੀ। ਇਸ ਲਈ ਮਹਾਂਪੁਰਸ਼ ਕਹਿੰਦੇ ਕਿ ਹਮੇਸ਼ਾ ਚੰਗਾ ਜੀਵਨ ਬਤੀਤ ਕਰੋ, ਸੇਵਾ ਕਰੋ, ਦੂਜਿਆਂ ਦਾ ਦੁੱਖ ਸਮਝਣਾ ਸ਼ੁਰੂ ਕਰੋ। ਜਦੋਂ ਸਰਬੱਤ ਦਾ ਭਲਾ ਮੰਗੀਏ, ਸਾਰਿਆਂ ਦਾ ਭਲਾ ਮੰਗੀਏ, ਜਿੰਨਾ ਆਪਾਂ ਕਰ ਸਕੀਏ ਓਨਾ ਕਿਸੇ ਦਾ ਚੰਗਾ ਕਰੀਏ, ਤਾਂ ਮਾਲਕ ਇਹ ਦੇਖ ਕੇ ਬਹੁਤ ਖੁਸ਼ ਹੁੰਦਾ। ਕਹਿੰਦੇ ਜਿਹੜੇ ਦੂਜਿਆਂ ਦੀ ਜ਼ਿੰਦਗੀ 'ਚ ਖੁਸ਼ੀਆਂ ਲੈ ਕੇ ਜਾਣਾ ਚਾਹੁੰਦੇ ਨਾ, ਮਾਲਕ ਉਹਨਾਂ ਦੀ ਜ਼ਿੰਦਗੀ 'ਚ ਖੁਸ਼ੀਆਂ ਦੇ ਭੰਡਾਰੇ ਲਾ ਦਿੰਦਾ। ਸੋ ਸਬਰ ਕਰਦੇ ਰਹੋ, ਜਿੱਦਾਂ ਦਾ ਮਰਜ਼ੀ ਵਕਤ ਚੱਲ ਰਿਹਾ ਹੋਵੇ, ਉਹਦਾ ਸ਼ੁਕਰਾਨਾ ਕਰਦੇ ਰਹੋ ਹਰ ਵੇਲੇ। ਜਿਹੜੇ ਸੱਚੇ ਰਾਹ ਤੇ ਤੁਰੇ ਹੋ ਨਾ, ਉਹਦੇ ਤੇ ਮਾਲਕ ਤੇ ਭਰੋਸਾ ਰੱਖ ਕੇ ਉਹਨੇ ਤੁਹਾਡੇ ਨਾਲ ਗਲਤ ਨਹੀਂ ਹੋਣ ਦੇਣਾ ਕਦੇ। ਪਿਆਰ ਨਾਲ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ।